ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ ਡਾਕਟਰ ਮਲਕੀਤ ਸਿੰਘ ਪੱਟੀ। ਅੱਜ ਆਪਾਂ ਗੱਲ ਕਰਾਂਗੇ ਹੀਟ ਰੈਸ਼ ਬਾਰੇ। ਗਰਮੀਆਂ ਦੇ ਵਿੱਚ ਹੋਣ ਵਾਲੇ ਜਿਹੜੇ ਧੱਫੜ ਪੈਂਦੇ ਨੇ, ਯਾਨੀ ਕਿ ਗਰਮੀ ਦੀ ਰੁੱਤ ਜਾਂ ਗਰਮੀ ਦੇ ਮੌਸਮ ਦੇ ਵਿੱਚ ਸਾਨੂੰ ਚਮੜੀ ਦੀਆਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗ ਸਕਦੀਆਂ ਨੇ, ਉਹਨਾਂ ਬਾਰੇ ਆਪਾਂ ਸ਼ੁਰੂਆਤ ਕਰਦੇ ਹਾਂ। ਅੱਜ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਗਰਮੀ ਦੇ ਧੱਫੜ, ਹੀਟ ਰੈਸ਼। ਇਹਨਾਂ ਦੇ ਕਾਰਨ ਕੀ ਨੇ, ਇਲਾਜ ਕਿਵੇਂ ਕੀਤਾ ਜਾਂਦਾ ਅਤੇ ਨਿਸ਼ਾਨੀਆਂ ਕੀ ਨੇ, ਇਹਨਾਂ ਤੋਂ ਅਸੀਂ ਬਚ ਕਿਵੇਂ ਸਕਦੇ ਹਾਂ ਔਰ ਕਿੰਨਾ ਕਿੰਨਾ ਲੋਕਾਂ ਨੂੰ ਇਹ ਜ਼ਿਆਦਾ ਹੁੰਦੀਆਂ ਨੇ। ਇਸ ਵਿਸ਼ੇ 'ਤੇ ਥੋੜ੍ਹੀ ਜਿਹੀ ਗੱਲ ਆਪਾਂ ਅੱਜ ਕਰਦੇ ਹਾਂ। ਹੁਣ ਗਰਮੀ ਦੇ ਧੱਫੜ, ਜਿਸ ਨੂੰ ਅਸੀਂ ਪ੍ਰਿਕਲੀ ਹੀਟ ਜਾਂ ਰੈਸ਼ ਜਾਂ ਅਸੀਂ ਇਹਨੂੰ ਮਿਲੀਆਰੀਆ ਵੀ ਕਹਿ ਦਿੰਦੇ ਹਾਂ, ਜਿਵੇਂ ਪਿੱਤ ਵਗੈਰਾ ਆਮ ਪੰਜਾਬੀ ਭਾਸ਼ਾ ਜਿਹੜੀ ਸਾਡੇ ਮਾਝੇ ਦੇ ਇਲਾਕੇ ਦੀ, ਇਹਦੇ ਵਿੱਚ ਅਸੀਂ ਕਹਿ ਦਿੰਦੇ ਕਿ ਪਿੱਤ ਨਿਕਲ ਆਈ ਗਰਮੀ ਦੇ ਵਿੱਚ। ਇਹ ਤੁਹਾਡੀ ਚਮੜੀ ਦਾ ਇੱਕ ਅਜਿਹਾ ਖੇਤਰ ਹੁੰਦਾ ਜੋ ਪਸੀਨੇ ਦੇ ਕਾਰਨ ਜਲਨ ਕਰਦਾ। ਇਹ ਧੱਫੜ, ਖਾਰਸ਼ ਜੋ ਪਰੇਸ਼ਾਨੀ ਕਰਦੇ ਨੇ, ਇਰੀਟੇਸ਼ਨ ਹੁੰਦੀ ਆ ਪਰਸਨ ਨੂੰ ਜਿਸ ਨੂੰ ਇਹ ਹੋਏ ਹੁੰਦੇ ਨੇ, ਨੁਕਸਾਨ ਕਰਦੇ ਨੇ ਸਾਡਾ ਮੈਂਟਲੀ ਤੌਰ 'ਤੇ ਵੀ। ਸਾਨੂੰ ਕਈ ਵਾਰੀ ਕੰਮ ਕਾਜ ਦੇ ਸਮੇਂ ਦੌਰਾਨ ਵੀ, ਰਾਤ ਨੂੰ ਨੀਂਦ ਦੇ ਵਿੱਚ ਵੀ ਡਿਸਟਰਬੈਂਸਿਸ ਲੈ ਕੇ ਆਉਂਦੇ ਨੇ। ਆਮ ਤੌਰ 'ਤੇ ਘਰ ਦੇ ਵਿੱਚ ਗਰਮੀ ਦੇ ਧੱਫੜ ਦੀ ਦੇਖਭਾਲ ਅਸੀਂ ਕਰ ਸਕਦੇ ਹਾਂ, ਜੇ ਥੋੜ੍ਹਾ ਜਿਹਾ ਵੀ ਸਾਨੂੰ ਇਹਦੇ ਬਾਰੇ ਪਤਾ ਹੋਵੇ ਤਾਂ ਇਹ ਕੁਝ ਦਿਨਾਂ ਦੇ ਵਿੱਚ ਠੀਕ ਵੀ ਹੋ ਜਾਂਦੇ ਆ ਕਿ ਬਹੁਤਾ ਸਾਨੂੰ ਜ਼ਿਆਦਾ ਇਹਨਾਂ ਦੀ ਦਵਾਈਆਂ ਵਗੈਰਾ ਨਹੀਂ ਲੈਣ ਦੀ ਲੋੜ ਹੁੰਦੀ। ਪਰ ਜਦੋਂ ਵਿਗੜ ਜਾਂਦੇ ਨੇ, ਜਦੋਂ ਅਸੀਂ ਕੇਅਰ ਨਹੀਂ ਕਰਦੇ ਪ੍ਰੋਪਰ ਇਹਨਾਂ ਦੀ, ਤਦ ਫਿਰ ਇਹ ਸਾਨੂੰ ਡਿਸਟਰਬ ਕਰਦੇ ਨੇ। ਕੰਪਲੀਕੇਸ਼ਨਸ ਫਿਰ ਇਹਨਾਂ ਦੀਆਂ ਕਈ ਵਾਰੀ ਇਨਫੈਕਸ਼ਨ ਵਗੈਰਾ ਵੀ ਸਕਿਨ ਦੇ ਵਿੱਚ ਹੋ ਜਾਂਦੀ। ਹੁਣ ਇਹਨਾਂ ਦੇ ਲੱਛਣ ਅਤੇ ਕਾਰਨ। ਇਹਦੇ ਲੱਛਣ ਕੀ ਹੁੰਦੇ ਨੇ ਕਿ ਗਰਮੀ ਦੇ ਧੱਫੜ ਜਿਹੜੇ ਨੇ, ਇਹ ਤੁਹਾਡੀ ਚਮੜੀ ਨੂੰ ਇਸ ਤਰ੍ਹਾਂ ਮਹਿਸੂਸ ਕਰਾਉਂਦੇ ਕਿ ਜਿਵੇਂ ਉੱਥੇ ਜਲਨ ਹੋ ਰਹੀ ਹੈ ਧੱਫੜ ਵਾਲੀ ਜਗ੍ਹਾ ਦੇ ਉੱਪਰ, ਖਾਰਿਸ਼ ਹੁੰਦੀ ਹੈ ਜਾਂ ਬਹੁਤ ਹੀ ਜ਼ਿਆਦਾ ਜਿਵੇਂ ਕੁਝ ਕੰਡੇ ਚੁੱਭਦੇ ਹੁੰਦੇ ਆ, ਇਸ ਤਰ੍ਹਾਂ ਦੀ ਤੁਹਾਨੂੰ ਫੀਲਿੰਗਸ, ਸਿੰਪਟਮ ਆਉਣਗੀਆਂ। ਇਹ ਭਾਵਨਾਵਾਂ ਤੁਹਾਨੂੰ ਬੇਆਰਾਮ ਕਰਦੀਆਂ ਨੇ। ਤੁਸੀਂ ਆਪਣੀ ਚਮੜੀ ਨੂੰ ਵਾਰ-ਵਾਰ ਖਾਰਸ਼ ਕਰਦੇ ਹੋਏ ਖੁਰਚਦੇ ਹੋ। ਇਸ ਨਾਲ ਤੁਹਾਨੂੰ ਤੁਹਾਡੀ ਚਮੜੀ ਜਿਹੜੀ ਆ ਖੁਰਚਣ ਦੇ ਨਾਲ ਕਈ ਵਾਰੀ ਫਟ ਜਾਂਦੀ, ਜ਼ਖਮ ਹੋ ਜਾਂਦੇ ਉੱਥੇ।
ਔਰ ਫਿਰ ਅੱਗੇ ਉਹਦੇ ਨਾਲ ਚਮੜੀ ਦੀ ਜਿਹੜੀ ਡੀਪ ਲੇਅਰਸ ਦੇ ਅੰਦਰ ਇਨਫੈਕਸ਼ਨ ਵੀ ਹੋ ਜਾਂਦੀ ਹੈ। ਗਰਮੀ ਦੇ ਧੱਫੜ ਛੋਟੇ ਛੋਟੇ ਧੱਫੜਾਂ ਦਾ ਇੱਕ ਸਮੂਹ ਦਾ ਰੂਪ ਲੈਂਦੇ ਆ। ਨਜ਼ਰ ਸਾਨੂੰ ਕਿਸ ਤਰ੍ਹਾਂ ਦੇ ਆਉਂਦੇ? ਇਹ ਆਮ ਤੌਰ 'ਤੇ ਇੱਕ ਧੱਫੜ ਜਿਹੜਾ ਲਗਭਗ 1 ਤੋਂ 3 ਮਿਲੀਮੀਟਰ ਚੌੜਾ ਹੁੰਦਾ। ਹਲਕੇ ਰੰਗ ਦੀ ਚਮੜੀ ਦੇ ਧੱਫੜ ਸਾਨੂੰ ਜਿਹੜੇ ਉਹਨੂੰ ਕਈ ਵਾਰੀ ਲਾਲ ਰੰਗ ਦੇ ਦਿਖਾਈ ਦੇ ਜਾਂਦੇ ਆ, ਅਤੇ ਜਿਹੜੀ ਗੂੜ੍ਹੀ ਚਮੜੀ ਦੇ ਧੱਫੜ ਨੇ, ਉਹ ਸਾਨੂੰ ਸਲੇਟੀ ਕਲਰ ਦੇ ਜਾਂ ਚਿੱਟੇ ਦਿਖਾਈ ਦੇ ਜਾਂਦੇ ਆ। ਇਸ ਕਰਕੇ ਜੋ ਹੀਟ ਰੈਸ਼ ਨੇ, ਇਹਨਾਂ ਲਈ ਸਾਨੂੰ ਜੋ ਡਾਕਟਰੀ ਸ਼ਬਦ ਜੋ ਇਹਨਾਂ ਰੰਗੀਨ ਧੱਫੜਾਂ ਦਾ ਕਾਰਨ ਬਣਦਾ, ਉਹਨੂੰ ਅਸੀਂ ਮਿਲੀਆਰੀਆ ਰੁਬਰਾ ਕਹਿੰਦੇ ਹਾਂ। ਇਹ ਗਰਮੀ ਦੇ ਧੱਫੜ ਸਭ ਤੋਂ ਆਮ ਰੂਪ, ਮੈਡੀਕਲ ਭਾਸ਼ਾ ਦਾ ਜਿਹੜਾ ਆਪਾਂ ਸ਼ਬਦ ਦੀ ਗੱਲ ਕੀਤੀ ਹੈ। ਗਰਮੀ ਦੇ ਧੱਫੜ ਛੋਟੇ ਸਪਸ਼ਟ ਧੱਫੜਾਂ ਦੇ ਰੂਪ ਵਿੱਚ ਵੀ ਸਾਨੂੰ ਦਿਖਾਈ ਦੇ ਸਕਦੇ ਆ। ਇਹ ਪਾਣੀ ਦੀਆਂ ਛੋਟੀਆਂ-ਛੋਟੀਆਂ ਬੂੰਦਾਂ ਵਾਂਗੂ ਵੀ ਕਈ ਵਾਰੀ ਨਜ਼ਰ ਆਉਂਦੇ ਆ। ਇਹਨਾਂ ਦੇ ਅੱਗੇ ਫਿਰ ਸਬ ਨੇਮ ਜਿਹੜੇ ਅਲੱਗ-ਅਲੱਗ ਵੀ ਹੁੰਦੇ ਨੇ ਮੈਡੀਕਲ ਭਾਸ਼ਾ ਦੇ ਵਿੱਚ, ਜਿਵੇਂ ਮਿਲਰੀਆ ਕ੍ਰਿਸਟਲਾਈਨ, ਜੋ ਕਿ ਆਮ ਨਵਜੰਮੇ ਬੱਚਿਆਂ ਦੇ ਵਿੱਚ ਜ਼ਿਆਦਾ ਹੁੰਦੀ ਇਹ ਕਿਸਮ ਜਿਹੜੀ ਹੈ। ਹੁਣ ਗਰਮੀ ਦੇ ਧੱਫੜ ਜਿਹੜੇ ਨੇ, ਹੀਟ ਰੈਸ਼ ਜੋ ਗਰਮੀ ਦਾ ਕਰਕੇ ਸਾਡੇ ਸਕਿਨ ਦੇ ਉੱਪਰ ਹੁੰਦੇ ਨੇ, ਇਹ ਸਰੀਰ ਦੇ ਉਹਨਾਂ ਹਿੱਸਿਆਂ ਦੇ ਵਿੱਚ ਜ਼ਿਆਦਾ ਹੁੰਦੇ ਆ ਜਿੱਥੇ ਹਵਾ ਨਹੀਂ ਲੱਗਦੀ, ਯਾਨੀ ਕਿ ਪ੍ਰੋਪਰ ਏਅਰ ਨਹੀਂ ਲੱਗਦੀ। ਜਿਵੇਂ ਸਾਡੇ ਕੱਪੜੇ ਨਾਲ ਢੱਕੀ ਜਿਹੜੀ ਜਗ੍ਹਾ ਹੁੰਦੀ ਹੈ, ਜਿਵੇਂ ਕੱਛਾਂ ਵਗੈਰਾ ਆ ਗਈਆਂ, ਅਗਜ਼ਲੀਆ ਆ ਗਿਆ, ਅੰਡਰਵੀਅਰਸ ਵਗੈਰਾ ਜਾਂ ਕਰੀਜ਼ਾਂ ਦੇ ਵਿੱਚ ਜਿੱਥੇ ਹੁੰਦੀ ਨੇ, ਜਾਂ ਚਮੜੀ ਦਾ ਸੰਪਰਕ ਜਿੱਥੇ ਜ਼ਿਆਦਾ ਹੁੰਦਾ, ਰਗੜ ਖਾਂਦੇ ਨੇ ਕੱਪੜੇ ਵਗੈਰਾ, ਜਿਵੇਂ ਅੰਡਰਵੀਅਰ ਦੇ ਅੰਦਰ ਬਨੈਣ ਜਿੱਥੇ ਜ਼ਿਆਦਾ ਅਸੀਂ ਟਾਈਟ ਪਾ ਕੇ ਰੱਖਦੇ ਹਾਂ, ਉਹਨਾਂ ਜਗ੍ਹਾ ਦੇ ਉੱਪਰ ਇਹ ਜ਼ਿਆਦਾ ਹੁੰਦੇ ਨੇ। ਗਰਮੀਆਂ ਦੇ ਧੱਫੜ ਜਿਹੜੇ ਬੱਚਿਆਂ ਦੇ ਵਿੱਚ ਆਮ ਤੌਰ 'ਤੇ ਕੱਛਾਂ ਦੇ ਵਿੱਚ, ਕੂਹਣੀਆਂ ਦੇ ਉੱਪਰ ਜਿਹੜੀਆਂ ਝੁਰੜੀਆਂ ਵਗੈਰਾ ਉੱਥੇ, ਗਰਦਨ, ਕਮਰ ਜਿੱਥੇ ਡੈਪਰ ਏਰੀਆ ਹੁੰਦਾ, ਛਾਤੀ ਦਾ ਉੱਪਰਲਾ ਹਿੱਸਾ ਅਤੇ ਪਿੱਠ, ਇੱਥੇ ਜ਼ਿਆਦਾ ਹੁੰਦੇ ਨੇ। ਅਡਲਟਸ ਦੇ ਵਿੱਚ ਵੀ ਬੈਕ ਸਾਈਡ 'ਤੇ, ਛਾਤੀ 'ਤੇ ਜਾਂ ਲੱਤਾਂ 'ਤੇ, ਖਾਸ ਕਰਕੇ ਅੰਦਰਲੇ ਜਿਹੜੇ ਪੱਟਾਂ ਦਾ ਏਰੀਆ, ਉੱਥੇ ਜ਼ਿਆਦਾ ਹੁੰਦੇ ਨੇ। ਹੁਣ ਇਹਦੇ ਕਾਰਨ ਦੀ ਆਪਾਂ ਥੋੜ੍ਹੀ ਜਿਹੀ ਗੱਲ ਕਰੀਏ ਵੀ ਹੁੰਦੇ ਕਿਉਂ ਨੇ ਗਰਮੀ ਦੇ ਧੱਫੜ ਜਿਹੜੇ, ਉਹਨਾਂ ਦਾ ਕਾਰਨ ਇਹ ਹੁੰਦਾ ਕਿ ਸਾਡੀ ਚਮੜੀ ਦੇ ਅੰਦਰ ਪਸੀਨਾ ਜਦੋਂ ਫਸਿਆ ਹੁੰਦਾ ਤਾਂ ਉਹ ਗਰਮੀ ਦੇ ਧੱਫੜਾਂ ਦਾ ਕਾਰਨ ਬਣ ਜਾਂਦਾ। ਆਮ ਤੌਰ 'ਤੇ ਸਾਡੀ ਚਮੜੀ ਦੀਆਂ ਪਸੀਨੇ ਵਾਲੀਆਂ ਜਿਹੜੀਆਂ ਗ੍ਰੰਥੀਆਂ, ਉਹ ਪਸੀਨਾ ਪੈਦਾ ਕਰਦੀਆਂ, ਤਾਂ ਇਸ ਨੂੰ ਛੋਟੀਆਂ ਛੋਟੀਆਂ ਟਿਊਬਾਂ ਜਿਹੜੀਆਂ ਪਸੀਨੇ ਦੀਆਂ ਨਾਲੀਆਂ ਦੇ ਰਾਹੀਂ ਭੇਜਦੀਆਂ। ਜਦੋਂ ਤੱਕ ਇਹ ਤੁਹਾਡੀ ਚਮੜੀ ਦੀ ਸਤਹਿ ਤੱਕ ਨਹੀਂ ਪਹੁੰਚਦੀਆਂ, ਇਹ ਪਸੀਨਾ ਸਾਡੀ ਚਮੜੀ ਦੇ ਖੁੱਲ੍ਹਣ ਜਿਹੜੇ ਛੇਕ ਹੁੰਦੇ ਨੇ ਰਾਹੀਂ ਬਾਹਰ ਨਿਕਲ ਜਾਂਦਾ। ਫਿਰ ਤੁਹਾਡੇ ਸਰੀਰ ਨੂੰ ਠੰਡਾ ਕਰਨ ਦੇ ਵਿੱਚ ਇਹ ਹੈਲਪ ਕਰਦਾ ਪਸੀਨਾ ਜਿਹੜਾ, ਅਤੇ ਭਾਫ ਬਣ ਕੇ ਉੱਡਦਾ ਵੀ ਹੈ।
ਪਰ ਕਈ ਵਾਰੀ ਸਾਡੀਆਂ ਜਿਹੜੀਆਂ ਪਸੀਨੇ ਦੀਆਂ ਨਾਲੀਆਂ ਦੇ ਵਿੱਚ ਕੋਈ ਰੁਕਾਵਟ ਪੈ ਜਾਂਦੀ ਹੈ, ਜਿਨ੍ਹਾਂ ਦੇ ਰਾਹੀਂ ਇਹ ਬਾਹਰ ਨਿਕਲਣਾ ਹੁੰਦਾ ਸਕਿਨ ਦੇ ਰਾਹੀਂ। ਉਹ ਰੁਕਾਵਟ ਪਸੀਨੇ ਨੂੰ ਪੂਰੀ ਤਰ੍ਹਾਂ ਸਾਡੀ ਚਮੜੀ ਦੀ ਸਤ੍ਹਾ ਤੱਕ ਆਪਣੀ ਜਿਹੜੀ ਉਹ ਸਰਕਲ ਪੂਰਾ ਨਹੀਂ ਕਰਨ ਦਿੰਦੀ। ਉਹ ਪਸੀਨਾ ਜਿਹੜਾ ਨਾਲੀਆਂ ਦੇ ਵਿੱਚ ਜਿਹੜੇ ਪਿੱਛੇ ਵਾਲੀ ਸਾਈਡ ਨੂੰ ਬੈਕ 'ਤੇ ਚਲੇ ਜਾਂਦਾ ਅਤੇ ਜਿਹਦਾ ਕਰਕੇ ਉਹ ਸਾਡੀ ਬਾਹਰੀ ਜਿਹੜੀ ਪਰਤ ਆ ਸਾਡੀ ਚਮੜੀ ਦੀ, ਐਪੀਡਰਮਿਸ ਜਾਂ ਜਿਹੜੀ ਵਿਚਕਾਰਲੀ ਪਰਤ ਹੈ ਡਰਮਿਸ ਦੇ ਅੰਦਰ ਸੋਜ ਪੈਦਾ ਹੋ ਜਾਂਦੀ ਹੈ, ਸਵੈਲਿੰਗ ਆ ਜਾਂਦੀ ਹੈ ਅਤੇ ਉਹਦੇ ਨਤੀਜੇ ਵਜੋਂ ਫਿਰ ਇਹ ਧੱਫੜ ਜਿਹੜੇ ਉਹ ਬਣ ਜਾਂਦੇ ਨੇ। ਚਮੜੀ ਦੇ ਅਤੇ ਸਾਡੀ ਕੱਪੜਿਆਂ ਦੇ ਵਿਚਕਾਰ ਇੱਕ ਬਹੁਤ ਜ਼ਿਆਦਾ ਕਈ ਵਾਰੀ ਪਸੀਨਾ ਇਕੱਠਾ ਹੋ ਜਾਂਦਾ, ਜਾਂ ਸਾਡੇ ਚਮੜੀ ਦੇ ਜਿਹੜੇ ਸੈੱਲ ਡੈੱਡ ਹੋ ਜਾਂਦੇ ਨੇ, ਕਾਰਨੀਓਸਾਈਟਸ, ਉਹ ਵੀ ਸਾਡੇ ਜਿਹੜੇ ਪਸੀਨੇ ਵਾਲੇ ਛੇਕ ਹੁੰਦੇ ਆ ਉਹਨਾਂ ਦੀਆਂ ਨਾਲੀਆਂ ਵਿੱਚ ਜਦੋਂ ਫਸ ਜਾਂਦੇ ਅਤੇ ਬੰਦ ਕਰ ਦਿੰਦੇ ਨੇ, ਉਹ ਵੀ ਇੱਕ ਇਹਨਾਂ ਦਾ ਕਾਰਨ ਬਣ ਜਾਂਦਾ। ਹੁਣ ਜੋਖਮ ਦੇ ਕਾਰਕ ਕਿਹਨਾਂ ਨੂੰ ਜ਼ਿਆਦਾ ਹੁੰਦੇ ਨੇ? ਗਰਮੀ ਦੇ ਧੱਫੜ ਉਹਨਾਂ ਲੋਕਾਂ ਨੂੰ ਜ਼ਿਆਦਾ ਹੁੰਦੇ ਆ ਜਦੋਂ ਤੁਸੀਂ ਜ਼ਿਆਦਾ ਜ਼ੋਰ ਨਾਲ ਕੋਈ ਸਰੀਰਕ ਗਤੀਵਿਧੀ ਕਰਦੇ ਹੋ, ਜਿਵੇਂ ਗਰਮੀ ਦੇ ਵਿੱਚ ਜ਼ਿਆਦਾ ਜ਼ੋਰ ਦੀ ਕੰਮ ਕਰਨਾ, ਜਿਵੇਂ ਧੁੱਪ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਲੋਕ ਨੇ, ਜਾਂ ਕਿਸੇ ਨੂੰ ਟੈਂਪਰੇਚਰ ਕਿਸੇ ਕਾਰਨ ਬੁਖਾਰ ਜ਼ਿਆਦਾ ਹੋਇਆ, ਜਾਂ ਕਿਸੇ ਹੋਰ ਵੀ ਸਥਿਤੀ ਦੇ ਵਿੱਚ ਅਗਰ ਤੁਹਾਨੂੰ ਹਾਈਪਰ ਹਾਈਡਰੋਸਿਸ ਯਾਨੀ ਕਿ ਜ਼ਿਆਦਾ ਪਸੀਨਾ ਆਉਂਦਾ, ਉਹਦੇ ਕੁਝ ਮੈਡੀਕਲ ਕਾਜ਼ ਵੀ ਹੁੰਦੇ ਨੇ, ਜਾਂ ਗਰਮ ਜਾਂ ਨਮੀ ਵਾਲੇ ਮਾਹੌਲ ਦੇ ਵਿੱਚ ਰਹਿਣਾ, ਜਾਂ ਇਸ ਤਰ੍ਹਾਂ ਦੇ ਕੱਪੜੇ ਪਹਿਨਣੇ ਕਿ ਜਿਹੜੇ ਸਾਡੇ ਸਰੀਰ ਦੇ ਨਾਲ ਰਗੜ ਖਾਂਦੇ, ਉਹ ਵੀ ਇੱਕ ਇਹਦਾ ਕਾਰਨ ਬਣ ਜਾਂਦੇ ਨੇ। ਜਾਂ ਕੁਝ ਦਵਾਈਆਂ ਜਿਹੜੀਆਂ ਸਾਡੀਆਂ ਪਸੀਨੇ ਵਾਲੀਆਂ ਗ੍ਰੰਥੀਆਂ ਨੂੰ ਜ਼ਿਆਦਾ ਕਿਰਿਆਸ਼ੀਲ ਕਰਦੀਆਂ, ਜਿਵੇਂ ਬੀਟਾ ਬਲੋਕਰਸ, ਕਲੋਨੀਡੀਨਸ ਵਗੈਰਾ ਜਾਂ ਓਪੀਓਇਡਸ ਵਰਗੇ ਕੁਝ ਡਰੱਗਸ ਹੁੰਦੇ ਨੇ, ਉਹ ਵੀ ਇੱਕ ਇਹਨਾਂ ਦਾ ਕਾਰਨ ਬਣ ਜਾਂਦੇ ਨੇ। ਜਾਂ ਐਕਸਰਸਾਈਜ਼ ਜਾਂ ਕੋਈ ਹੋਰ ਜ਼ੋਰ ਦਾ ਕੰਮ ਕਰਨ ਵੇਲੇ ਗਰਮ ਵਾਤਾਵਰਨ ਦੇ ਵਿੱਚ ਅਸੀਂ ਟਾਈਟ ਜਦੋਂ ਕੱਪੜੇ ਜ਼ਿਆਦਾ ਪਾ ਲੈਂਦੇ ਹਾਂ, ਚਾਹੇ ਉਹ ਟਾਈਟ ਲੋਅਰ ਹੈ, ਟਾਈਟ ਕਮੀਜ਼, ਟੀ-ਸ਼ਰਟ ਜੋ ਵੀ ਤੁਸੀਂ ਪਹਿਨਦੇ ਹੋ, ਉਹ ਵੀ ਇੱਕ ਕਾਰਨ ਹੀਟ ਰੈਸ਼ ਦਾ ਬਣ ਜਾਂਦੀ ਹੈ। ਛੋਟੇ ਬੱਚਿਆਂ ਨੂੰ ਇਹ ਜ਼ਿਆਦਾ ਜੋਖਮ ਹੁੰਦਾ ਕਿਉਂਕਿ ਉਹਨਾਂ ਦੇ ਪਸੀਨੇ ਦੀਆਂ ਗ੍ਰੰਥੀਆਂ ਦੀਆਂ ਨਾਲੀਆਂ ਅਜੇ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਈਆਂ ਹੁੰਦੀਆਂ। ਹੁਣ ਇਹਦੀਆਂ ਜਿਹੜੀਆਂ ਕੰਪਲੀਕੇਸ਼ਨਸ ਕਈ ਵਾਰੀ ਫਿਰ ਆ ਜਾਂਦੀਆਂ ਨੇ ਕਿ ਜਦੋਂ ਅਸੀਂ ਜ਼ਿਆਦਾ ਖਾਰਸ਼ ਕਰਦੇ ਹਾਂ ਤਾਂ ਉਹਦੇ ਨਾਲ ਫਿਰ ਕਈ ਵਾਰੀ ਸਾਡੀ ਚਮੜੀ ਡੈਮੇਜ ਹੋ ਕੇ ਤਾਂ ਉੱਥੇ ਇਨਫੈਕਸ਼ਨ ਹੋਣ ਦੇ ਕਾਰਨ ਵੀ ਬਣ ਜਾਂਦੇ ਆ। ਜਿਵੇਂ ਖੁਰਕਣ ਦੇ ਨਾਲ ਬੈਕਟੀਰੀਆ ਵਗੈਰਾ ਸਾਡੇ ਸਕਿਨ ਦੇ ਅੰਦਰ ਚਲੇ ਜਾਂਦੇ ਅਤੇ ਜਿੱਥੇ ਜਾ ਕੇ ਉਹ ਫਿਰ ਜਿਹੜੇ ਧੱਫੜ ਦੇ ਰਾਹੀਂ ਅੱਗੇ ਇਨਫੈਕਸ਼ਨ ਸਾਡੀ ਚਮੜੀ ਦੇ ਵਿੱਚ ਹੋ ਜਾਂਦੀ ਹੈ।
ਇਹ ਫਿਰ ਤੁਸੀਂ ਜਦੋਂ ਡਾਕਟਰ ਕੋਲ ਜਾਂਦੇ ਹੋ ਤਾਂ ਡਾਕਟਰ ਲੋਕ ਤੁਹਾਡੀ ਹਿਸਟਰੀ ਲੈ ਕੇ ਪ੍ਰੋਪਰ ਉਹਨਾਂ ਦਾ ਕਾਰਨ ਲੱਭ ਕੇ ਅਤੇ ਉਹਦਾ ਟਰੀਟ ਕਰਦੇ ਨੇ। ਕਈ ਵਾਰੀ ਕੋਈ ਮੈਡੀਕਲ ਪ੍ਰੋਬਲਮਸ ਨਾਲ, ਮੰਨ ਲਓ ਜੇ ਕਿਸੇ ਨੂੰ ਸ਼ੂਗਰ ਦਾ ਰੋਗ ਹੈਗਾ ਤਾਂ ਉਹਦਾ ਟਰੀਟ ਵੀ ਕਰਨਾ ਪੈਂਦਾ, ਜਾਂ ਕੋਈ ਹੋਰ ਪਰੇਸ਼ਾਨੀ ਹੈ, ਉਹ ਮੈਡੀਸਨਸ ਵਗੈਰਾ ਜਿਹੜੀਆਂ ਨੇ, ਦਵਾਈਆਂ ਇਹਦੀਆਂ, ਉਹ ਤਾਂ ਡਾਕਟਰ ਨੇ, ਮਾਹਰ ਨੇ ਹੀ ਦੇਣੀਆਂ ਹੁੰਦੀਆਂ। ਪਰ ਕੁਝ ਕੁ ਫਿਰ ਵੀ ਜਿਹੜੇ ਹੁੰਦੇ ਨੇ ਘਰੇਲੂ ਅਸੀਂ ਨੁਸਖੇ ਵਰਤਦੇ ਹਾਂ, ਹੋਮ ਟਰੀਟਮੈਂਟਸ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ, ਉਹਦੇ ਬਾਰੇ ਥੋੜ੍ਹੀ ਜਿਹੀ ਆਪਾਂ ਗੱਲ ਕਰ ਲੈਂਦੇ ਹਾਂ। ਇੱਕ ਤਾਂ ਆਪਣੇ ਇਹਨਾਂ ਸਮਿਆਂ ਦੇ ਵਿੱਚ ਜਿਨ੍ਹਾਂ ਨੂੰ ਖਾਸ ਕਰਕੇ ਹਰ ਗਰਮੀਆਂ ਦੇ ਵਿੱਚ ਵਾਰ-ਵਾਰ ਇਹ ਹੁੰਦੇ ਨੇ, ਤਾਂ ਉਹ ਕੂਲਰ ਜਾਂ ਏਸੀ ਵਗੈਰਾ ਦਾ ਅਗਰ ਤੁਸੀਂ ਇਸਤੇਮਾਲ ਕਰ ਸਕਦੇ ਹੋ ਆਪਣੇ ਕੰਮਕਾਜ ਵਾਲੇ ਜਗ੍ਹਾ 'ਤੇ, ਤਾਂ ਸਰੀਰ ਨੂੰ ਠੰਡਾ ਰੱਖੋ। ਆਪਣੀ ਚਮੜੀ ਦੇ ਉੱਪਰ ਜ਼ਿਆਦਾ ਟਾਈਟ ਅਤੇ ਜ਼ਿਆਦਾ ਫੁੱਲ ਕੱਪੜੇ ਨਾ ਪਾਓ ਕਿ ਜਿਹੜੇ ਤੁਹਾਡੇ ਪਸੀਨੇ ਨੂੰ ਰੋਕਣ। ਆਪਣੀ ਚਮੜੀ ਨੂੰ ਤੁਸੀਂ ਇੱਕ ਦੋ ਵਾਰੀ ਹੋ ਸਕੇ ਤਾਂ ਠੰਡੇ ਪਾਣੀ ਨਾਲ ਇਸ਼ਨਾਨ ਕਰ ਲਓ। ਬਿਲਕੁਲ ਹੌਲੀ ਹੌਲੀ ਜਿਹੜਾ ਵਾ ਉਹ ਪਾਣੀ ਦੀ ਵਰਤੋਂ ਜਿਹੜੀ ਉਹਦੇ 'ਤੇ ਕਰੋ। ਇੱਕਦਮ ਕੋਈ ਜ਼ਿਆਦਾ ਸਟਰੋਂਗ ਟਾਵਲ ਦੇ ਨਾਲ ਇਹਨੂੰ ਰਗੜੋ ਨਾ ਆਪਣੇ ਸਰੀਰ ਨੂੰ। ਕਈ ਵਾਰੀ ਅਸੀਂ ਪਿੰਡੇ ਨੂੰ ਸੁਕਾਉਣ ਦੇ ਵੇਲੇ ਇਸ਼ਨਾਨ ਤੋਂ ਬਾਅਦ ਦੇ ਵਿੱਚ ਆਪਣੇ ਸਰੀਰ ਨੂੰ ਜ਼ਿਆਦਾ ਰਗੜ ਲੈਂਦੇ ਹਾਂ, ਉਹਦੇ ਨਾਲ ਵੀ ਸਾਡੀ ਚਮੜੀ ਦਾ ਕਾਫੀ ਹੱਦ ਤੱਕ ਨੁਕਸਾਨ ਹੋ ਜਾਂਦਾ। ਉਹ ਜਗ੍ਹਾ ਜਿੱਥੇ ਤੁਹਾਡੇ ਨੂੰ ਸਾਫ਼ ਰੱਖੋ, ਜਿੱਥੇ ਤੁਹਾਡੇ ਜ਼ਿਆਦਾ ਜ਼ਖਮ ਬਣਨ ਦਾ ਡਰ ਹੈਗਾ, ਉਹਨਾਂ ਨੂੰ ਰਗੜੋ ਨਾ ਜ਼ਿਆਦਾ। ਉੱਥੇ ਕਿਸੇ ਤਰ੍ਹਾਂ ਦਾ ਜ਼ਿਆਦਾ ਕੋਸਮੈਟਿਕਸ ਵਗੈਰਾ ਦੀ ਯੂਜ਼ ਆਪਣੇ ਆਪ ਨਾ ਕਰੋ। ਜਿੱਥੇ ਜਿੱਥੇ ਵੀ ਤੁਹਾਨੂੰ ਲੋੜ ਅਨੁਸਾਰ ਆਪਣੀ ਚਮੜੀ ਨੂੰ ਠੰਡਾ ਰੱਖੋ, ਪਾਣੀ ਦੀ ਮਾਤਰਾ ਪੂਰੀ ਪੀਓ। ਇਹ ਕੁਝ ਇਸ ਤਰ੍ਹਾਂ ਦੇ ਜਿਹੜੇ ਸੁਝਾਅ ਨੇ, ਨੋਰਮਲ ਤੌਰ ਦੇ ਉੱਪਰ ਤੁਸੀਂ ਧਿਆਨ ਰੱਖੋ ਆਪਣੀ ਚਮੜੀ ਦੀ ਕੇਅਰ ਕਰਨ ਵਾਸਤੇ। ਲੇਕਿਨ ਦਵਾਈ ਵਗੈਰਾ ਜਿਹੜੀ ਹੁੰਦੀ ਹੈ, ਉਹ ਕੋਸ਼ਿਸ਼ ਕਰੋ ਕਿ ਡਾਕਟਰ ਦੀ ਸਲਾਹ ਨਾਲ ਹੀ ਲੈ ਲਈ ਜਾਵੇ। ਆਪਣੇ ਆਪ ਇੱਦਾਂ ਉੱਧਰੋਂ ਕੈਮਿਸਟ ਕੋਲੋਂ ਜਾਂ ਇੱਧਰੋਂ ਉੱਧਰੋਂ ਦਵਾਈ ਲੈ ਕੇ, ਜਾਂ ਕੋਈ ਕਈ ਵਾਰੀ ਅਸੀਂ ਐਡ ਦੇਖ ਕੇ ਹੀ ਦਵਾਈਆਂ ਲਈ ਜਾਂਦੇ ਹਾਂ, ਫਾਲਤੂ ਦੇ ਪਾਊਡਰ ਪਾਈ ਜਾਂਦੇ ਹਾਂ, ਜਾਂ ਕੋਈ ਮੈਡੀਸਨਸ ਯੂਜ਼ ਕਰ ਲੈਂਦੇ ਹਾਂ ਲੋਕਲੀ ਵੀ, ਉਹ ਵੀ ਕਈ ਵਾਰੀ ਸਾਨੂੰ ਨੁਕਸਾਨ ਕਰ ਦਿੰਦੀ ਹੈ। ਹੁਣ ਜਦੋਂ ਤੁਹਾਡੇ ਧੱਫੜ ਠੀਕ ਹੋ ਜਾਂਦੇ ਆ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕਰੀਮ ਜਾਂ ਕੋਈ ਹੋਰ ਐਵੇਂ ਦੇ ਪ੍ਰੋਡਕਟ ਉਹ ਜ਼ਿਆਦਾ ਨਾ ਵਰਤੋ, ਕਿ ਉਹਦੇ ਨਾਲ ਵੀ ਕਈ ਵਾਰੀ ਤੁਹਾਡੇ ਉਹ ਜਿਹੜੇ ਪਸੀਨੇ ਵਾਲੇ ਛੇਦ ਹੁੰਦੇ ਨੇ, ਉਹ ਬੰਦ ਹੋ ਜਾਂਦੇ ਆ। ਅਤੇ ਜਦੋਂ ਪਸੀਨਾ ਬਾਹਰ, ਕਿਉਂਕਿ ਪਸੀਨਾ ਬਾਹਰ ਨਿਕਲਣਾ ਚਾਹੀਦਾ ਸਾਡੇ ਸਰੀਰ ਦੇ ਵਿੱਚੋਂ, ਅਗਰ ਉਹ ਲੋਸ਼ਨ, ਕਰੀਮ ਜਾਂ ਮਲਮ ਵਗੈਰਾ ਜਾਂ ਪਾਊਡਰ ਜੋ ਤੁਹਾਨੂੰ ਕੁਝ ਸਮੇਂ ਲਈ ਤਾਂ ਆਰਾਮਦਾਇਕ ਲੱਗਦੇ ਨੇ, ਕਿਉਂਕਿ ਸਿੰਪਟਮ ਤੋਂ ਰਿਲੀਫ ਦਿਵਾਉਂਦੇ ਨੇ, ਲੇਕਿਨ ਉਹ ਅਸਲ ਵਿੱਚ ਤੁਹਾਡੇ ਰੋਮ ਨੂੰ ਬੰਦ ਕਰ ਸਕਦੇ ਆ, ਜਿੱਥੋਂ ਤੁਹਾਡੇ ਰੋਮਸ ਦੇ ਰਾਹੀਂ, ਉਹ ਛੇਕਾਂ ਦੇ ਰਾਹੀਂ ਪਸੀਨਾ ਬਾਹਰ ਨਿਕਲਣਾ ਹੁੰਦਾ। ਅਤੇ ਜਦੋਂ ਪਸੀਨੇ ਨੂੰ ਆਉਣਾ ਬਾਹਰ ਤੋਂ ਰੁਕ ਜਾਏਗਾ ਤਾਂ ਉਹਦੇ ਨਾਲ ਜਿਹੜੇ ਤੁਹਾਡੇ ਧੱਫੜ ਦੀ ਕੰਡੀਸ਼ਨਸ ਹੁੰਦੀ ਹੈ ਜਾਂ ਤੁਹਾਡੀ ਬਿਮਾਰੀ ਦੀ ਜਿਹੜੀ ਕੰਡੀਸ਼ਨਸ ਹੈ, ਉਹ ਹੋਰ ਵੀ ਜ਼ਿਆਦਾ ਵਿਗੜ ਜਾਵੇਗੀ। ਇਸ ਕਰਕੇ ਕਰੀਮਾਂ ਉਨੀਆਂ ਕੁ ਲਗਾਓ ਜਿੰਨੀਆਂ ਡਾਕਟਰ ਨੇ ਤੁਹਾਨੂੰ ਐਡਵਾਈਜ਼ ਕੀਤੀਆਂ ਨੇ ਔਰ ਜਿੰਨੇ ਸਮੇਂ ਲਈ ਕਿਹਾ ਓਨੇ ਲਈ ਲਗਾਓ। ਫਾਲਤੂ ਦੇ ਇੱਧਰੋਂ ਉੱਧਰੋਂ ਕੋਈ ਕੋਸਮੈਟਿਕ ਦੇ ਲੈ ਕੇ ਪਾਊਡਰ ਵਗੈਰਾ ਨਾ ਪਾਓ। ਉਹ ਗਤੀਵਿਧੀਆਂ ਜਿਨ੍ਹਾਂ ਦੇ ਕਰਨ ਦੇ ਨਾਲ ਤੁਹਾਨੂੰ ਪਸੀਨਾ ਜ਼ਿਆਦਾ ਆਉਂਦਾ, ਉਹਨਾਂ ਤੋਂ ਥੋੜ੍ਹਾ ਪਰਹੇਜ਼ ਕਰੋ, ਜਿਵੇਂ ਜ਼ਿਆਦਾ ਤੀਬਰ ਐਕਸਰਸਾਈਜ਼ ਜਾਂ ਭਾਰੀ ਗਤੀਵਿਧੀਆਂ ਨਾ ਕਰੋ। ਜਿਨ੍ਹਾਂ ਦਾ ਕਰਕੇ ਤੁਹਾਨੂੰ ਪਸੀਨਾ ਜ਼ਿਆਦਾ ਆਉਂਦਾ ਆਹ ਮਹੀਨਾ 2 ਮਹੀਨੇ, ਉਹਨਾਂ ਦਾ ਥੋੜ੍ਹਾ ਟਾਈਮ ਟੇਬਲ ਚੇਂਜ ਕਰ ਲਓ। ਅਰਲੀ ਮਾਰਨਿੰਗ ਉੱਠ ਕੇ ਕੰਮ ਕਰ ਲਓ, ਲੇਟ ਈਵਨਿੰਗ ਕਰ ਲਓ, ਜਾਂ ਖਾਰਸ਼ ਕਰਨ ਤੋਂ ਜ਼ਿਆਦਾ ਤੋਂ ਜ਼ਿਆਦਾ ਪਰਹੇਜ਼ ਕਰੋ। ਜਿੰਨਾ ਵੀ ਤੁਸੀਂ ਖਾਰਸ਼ ਕਰੋਗੇ ਧੱਫੜਾਂ ਵਾਲੀ ਜਗ੍ਹਾ 'ਤੇ, ਉਨੇ ਹੀ ਤੁਹਾਡੇ ਉਹ ਐਗਰਾਵੇਟਸ ਹੋ ਜਾਣਗੇ, ਉਨੇ ਹੀ ਉਹ ਤੁਹਾਨੂੰ ਜ਼ਿਆਦਾ ਨੁਕਸਾਨ ਕਰਨਗੇ। ਠੰਡੇ ਪਾਣੀ ਨਾਲ ਇੱਕ ਦੋ ਵਾਰੀ ਜ਼ਰੂਰ ਕੋਸ਼ਿਸ਼ ਕਰੋ ਇਸ਼ਨਾਨ ਕਰਨ ਦੀ। ਸਾਬਣ ਵਾਰ-ਵਾਰ ਲਗਾਉਣ ਦੀ ਕੋਈ ਬਹੁਤੀ ਜ਼ਰੂਰਤ ਨਹੀਂ ਹੈਗੀ। ਅਗਰ ਤੁਸੀਂ ਦੋ ਵਾਰੀ, ਤਿੰਨ ਵਾਰੀ ਨਹਾ ਲੈਂਦੇ ਹੋ ਤਾਂ ਜ਼ਰੂਰੀ ਨਹੀਂ ਕਿ ਉਨੀ ਵਾਰੀ ਕੋਈ ਸਾਬਣ ਲਗਾਉਣਾ ਹੁੰਦਾ। ਉਹ ਵੀ ਕਈ ਵਾਰੀ ਸਾਡੀ ਸਕਿਨ ਨੂੰ ਨੁਕਸਾਨ ਪਹੁੰਚਾਉਂਦਾ। ਆਪਣੇ ਕੱਪੜੇ ਬਿਲਕੁਲ ਲਾਈਟ ਕਲਰ ਦੇ ਅਤੇ ਲੂਜ਼ ਪਾਓ, ਹਲਕੇ ਕੱਪੜੇ ਪਹਿਨੋ, ਜ਼ਿਆਦਾ ਟਾਈਟ ਕੱਪੜੇ ਜਿਹੜੇ ਉਹ ਨਾ ਪਹਿਨੋ ਇਹਨਾਂ ਦਿਨਾਂ ਦੇ ਵਿੱਚ, ਚਾਹੇ ਕੋਈ ਤੁਹਾਡਾ ਅੰਡਰਵੀਅਰਸ ਹੈ ਜਾਂ ਆਪਣੇ ਆਪ ਨੂੰ ਜ਼ਿਆਦਾ ਖੇਸਾਂ ਦੇ ਵਿੱਚ ਜਾਂ ਕੰਬਲਾਂ ਦੇ ਵਿੱਚ ਨਾ ਲਪੇਟੋ। ਜਦੋਂ ਕਈ ਵਾਰੀ ਏਸੀ ਚਲਾ ਕੇ ਵੀ ਅਸੀਂ ਉਹ ਠੰਡ ਜਦੋਂ ਲੱਗਦੀ ਹੈ ਤਾਂ ਫਿਰ ਆਪਣੇ ਆਪ ਨੂੰ ਕੰਬਲ ਦੇ ਵਿੱਚ ਲਪੇਟ ਲੈਂਦੇ ਹਾਂ, ਉਹ ਵੀ ਕਈ ਵਾਰੀ ਠੀਕ ਨਹੀਂ ਰਹਿੰਦਾ। ਤੰਗ ਕੱਪੜਿਆਂ ਤੋਂ ਬਚੋ, ਹਵਾਦਾਰ ਕੱਪੜੇ ਪਹਿਨੋ ਜਿੱਥੇ ਕਿ ਤੁਹਾਡੀ ਚਮੜੀ ਨੂੰ ਹਵਾ ਲੱਗਦੀ ਰਹੇ। ਆਪਣੇ ਇਸੇ ਤਰੀਕੇ ਦੇ ਨਾਲ ਹੀ ਆਪਣੇ ਬੱਚਿਆਂ ਦਾ ਵੀ ਧਿਆਨ ਰੱਖੋ, ਬਜ਼ੁਰਗਾਂ ਦਾ ਵੀ ਧਿਆਨ ਰੱਖੋ। ਘਰ ਦੇ ਵਿੱਚ ਹੋਰ ਜਿੰਨਾ ਵੀ ਤੁਹਾਨੂੰ ਮਤਲਬ ਹਵਾਦਾਰ ਕਮਰਾ ਹੋਏਗਾ, ਹਵਾ ਤੁਹਾਨੂੰ ਲੱਗੇਗੀ ਤੁਹਾਡੇ ਸਰੀਰ ਨੂੰ, ਓਨਾ ਹੀ ਤੁਸੀਂ ਚਮੜੀ ਦੇ ਜਿਹੜੇ ਹੀਟ ਰੈਸ਼ ਹੁੰਦੇ ਨੇ ਗਰਮੀ ਦੇ ਦਿਨਾਂ ਦੇ ਵਿੱਚ ਹੋਣ ਵਾਲੇ, ਉਹਨਾਂ ਤੋਂ ਬਚ ਸਕਦੇ ਹੋ। ਉਹਨਾਂ ਨੂੰ ਖੁੱਲ੍ਹਾ ਰੱਖ ਕੇ ਕਰੀਮਾਂ, ਮਲਮਾਂ ਜਾਂ ਫਾਲਤੂ ਦੇ ਤੇਲ ਹੀ ਕਈ ਵਾਰੀ ਅਸੀਂ ਜਾਂ ਕੋਈ ਖਾਰਸ਼ ਨੂੰ ਰੋਕਣ ਵਾਲੀਆਂ ਕਰੀਮਾਂ ਲਗਾਈ ਜਾਂਦੇ ਹਾਂ, ਉਹਨਾਂ ਦੀ ਵੀ ਵਰਤੋਂ ਜਿਹੜੀ ਹੈ ਉਹ ਡਾਕਟਰ ਦੀ ਸਲਾਹ ਤੋਂ ਬਿਨਾਂ ਨਾ ਕਰੋ। ਜਾਂ ਕੋਈ ਅਸੀਂ ਲੋਸ਼ਨਸ ਇੱਦਾਂ ਦੇ ਲਗਾ ਲੈਂਦੇ ਇੱਧਰੋਂ ਉੱਧਰ ਹੀ, ਕਿਸੇ ਨੇ ਲਗਾਏ, ਦੂਜੇ ਨੇ ਉਹਦੇ ਤੋਂ ਲੈ ਲਿਆ, ਉਹ ਵੀ ਕਈ ਵਾਰੀ ਸਾਨੂੰ ਆਪਣੇ ਆਪ ਜ਼ਿਆਦਾ ਜੇ ਇੱਕ ਸਿੰਪਟਮ ਤੋਂ ਸਾਨੂੰ ਥੋੜ੍ਹੀ ਜਿਹੀ ਰਿਲੀਫ ਦਿਵਾਉਂਦੇ ਨੇ ਤਾਂ ਚਾਰ ਬਿਮਾਰੀਆਂ ਹੋਰ ਵੀ ਲਗਾ ਸਕਦੇ ਆ, ਕਿਉਂਕਿ ਜ਼ਿਆਦਾਤਰ ਕਈ ਵਾਰੀ ਕਰੀਮਾਂ ਦੇ ਵਿੱਚ ਸਟੀਰੋਇਡਸ ਹੁੰਦੇ ਨੇ।
ਉਹ ਹਮੇਸ਼ਾ ਡਾਕਟਰ ਦੀ ਸਲਾਹ ਦੇ ਨਾਲ ਹੀ ਲਗਾਓ। ਜਿੱਥੇ ਜਿੱਥੇ ਵੀ ਤੁਸੀਂ ਰਹਿੰਦੇ ਹੋ, ਅਗਰ ਤੁਹਾਡੇ ਧੱਫੜ ਜ਼ਿਆਦਾ ਠੀਕ ਹੁੰਦੇ ਨਹੀਂ, ਨਜ਼ਰ ਆ ਰਹੇ ਤੁਹਾਨੂੰ ਜਲਦੀ, ਤਾਂ ਡਾਕਟਰ ਦੀ ਸਲਾਹ ਲੈ ਕੇ ਫਿਰ ਹੀ ਦਵਾਈਆਂ ਜਿਹੜੀਆਂ ਨੇ ਉਹ ਲੈਣੀਆਂ ਸ਼ੁਰੂ ਕਰੋ। ਇਸ ਕਰਕੇ ਉਮੀਦ ਹੈ ਕਿ ਤੁਹਾਨੂੰ ਅੱਛਾ ਲੱਗਾ ਹੋਏਗਾ। ਸਹਿਜੇ ਸਹਿਜੇ ਆਪਾਂ ਰੋਜ਼ ਇੱਕ ਚਮੜੀ ਦੇ ਰੋਗ ਜੋ ਗਰਮੀ ਦੇ ਦਿਨਾਂ ਦੇ ਵਿੱਚ ਲੱਗਦੇ ਨੇ, ਉਹਨਾਂ ਬਾਰੇ ਗੱਲ ਕਰਾਂਗੇ। ਜਿਵੇਂ ਹੁਣ ਪਸੀਨਾ ਆਉਣਾ ਸ਼ੁਰੂ ਹੋ ਗਿਆ ਅਤੇ ਪਸੀਨੇ ਦੇ ਵਿੱਚ ਸਾਨੂੰ ਫੰਗਲ ਇਨਫੈਕਸ਼ਨ ਬਹੁਤ ਜ਼ਿਆਦਾ ਆਉਂਦੀ ਹੈ, ਚਾਹੇ ਉਹ ਪੈਰਾਂ ਦੀ, ਹੱਥਾਂ ਦੀ, ਫਿਰ ਅੱਗੇ ਬਰਸਾਤੀ ਮੌਸਮ ਆ ਜਾਣਾ, ਉਹਨਾਂ ਸਾਰਿਆਂ ਦੇ ਉੱਪਰ ਵੀ ਆਪਾਂ ਇੱਕ ਇੱਕ ਦੇ ਕਰਕੇ ਰੋਜ਼ ਦੀ ਗੱਲ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਉਮੀਦ ਹੈ ਕਿ ਤੁਹਾਨੂੰ ਮੇਰਾ ਇਹ ਪ੍ਰੋਗਰਾਮ ਚੰਗਾ ਲੱਗਦਾ ਹੋਊਗਾ। ਅਗਰ ਤੁਹਾਨੂੰ ਚੰਗਾ ਲੱਗਦਾ, ਲਾਈਕ, ਸਬਸਕ੍ਰਾਈਬ ਅਤੇ ਚੈਨਲ ਨੂੰ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ। ਅਗਰ ਨਹੀਂ ਚੰਗਾ ਲੱਗਦਾ ਤਾਂ ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ, ਤੁਹਾਡਾ ਹੱਕ ਹੈ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਸਤਿ ਸ੍ਰੀ ਅਕਾਲ।